ਦੂਜਾ ਗਿਣਤੀ ਹੈ ਜੰਗਲ ਸੁਣਿਆ ਹੋ ਦੂਦੇ ਨੂੰ ਲਾ ਬਰਾਬਰ ਕਰੋ ਯਾਰ ਕੀ ਕਰੀ ਤਾਜੀ ਓਕੇ ਆਓ ਘੇੜਾ ਘੜਾ ਲਿਆਓ ਨਾ ਦੋ ਦੁਬਾਰਾ ਦੋ ਹੀ ਨਹੀਂ ਉਹ ਦੂਜੇ ਹਰਾਂ ਬਗਲੇ ਇਲੂ ਹੀ ਕੋ ਜਨਾਬ ਨੇ ਆਹੋ ਇੱਕ ਮਿੰਟ ਠੀਕ ਹੈ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਰੱਖ ਦੋ ਰੱਖ ਦੋ ਆ ਜਾਓ ਮਿੱਟੀ ਬਾਈ 1125 ਨੂੰ ਮਾਨਯੋਗ ਐਸਐਸਪੀ ਸਾਹਿਬ ਦੀ ਦੇ ਦਿਸ਼ਾਂਤ ਨਿਰਦੇਸ਼ਾਂ ਅਤੇ ਉਹਨਾਂ ਦੇ ਹੁਕਮ ਮੁਤਾਬਕ ਸਪੈਸ਼ਲ ਚੈਕਿੰਗ ਗੇੜੀ ਹੋ ਕੀਤੀ ਗਈ ਸੀ ਜੋਦਰਾਨੇ ਚੈਕਿੰਗ ਐਸਐਸਈ ਸੂਰਾਜ ਸਮੇਤ ਪਾਰਟੀ ਵੱਲੋਂ ਗਿਲਪ੍ਰੀਤ ਸਿੰਘ ਇਲੀਸ ਦੇ ਵਾਸੀ ਅਰਥ ਹਾਲ ਤੰਦੋਈ ਨੂੰ ਰਾਣੇ ਚੈਕਿੰਗ ਕਾਬੂ ਕੀਤਾ ਜੋ ਇਸ ਪਾਸੋਂ ਚੋਰੀशुदा ਇੱਕ ਮੋਟਰਸਾਈਕਲ ਸਪਲੈਂਡਰ ਬਰਾਮਦ ਕਰਕੇ ਇਹਦੇ ਖਿਲਾਫ ਮੁਕਦਮਾ ਨੰਬਰ 219 ਅੰਡਰ ਸੈਕਸ਼ਨ 303 ਅੰਡਰ 2 317 2 ਬੀਐਨਐਸ ਤਹਿਤ ਮੁਕਦਮਾ ਦਰਜ ਕਰਕੇ ਇਸ ਨੂੰ ਮਾਂਜੋ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਪੁਲਸ ਰਿਮਾਂਡ ਹਾਸਲ ਕੀਤਾ ਗਿਆ ਸੀ ਜ਼ਰੂਰ ਦਰਾਮੇ ਪੁਸ਼ਕਿਸ਼ ਇਸ ਦੇ ਇਨਸਾਫ ਦੇ ਆਧਾਰ ਤੇ ਮੰਗਲ ਸਿੰਘ ਈਲਿਸ ਮੰਗਾ ਵਾਸੀ ਤੰਦੋਈ ਅਤੇ ਇੱਕ ਹੋਰ ਦੋਸ਼ੀ ਨੂੰ ਯਾਈ ਨਾਮਿਤ ਕੀਤਾ ਗਿਆ ਸੀ ਅਤੇ ਮੰਗਲ ਸਿੰਘ ਨੂੰ ਏਐਸ ਸੁਰਾਜ ਵੱਲੋਂ ਕਾਬੂ ਕਰਕੇ ਇਸ ਪਾਸੋਂ ਇੱਕ ਹੋਰ ਚੋਰੀ ਦਾ ਸਪਲੈਂਡਰ ਮੋਟਰਸਾਈਕਲ ਬਰਾਮਦ ਕੀਤਾ ਸੀ ਜੋ ਦਰਾਨੇ ਪੁਲਿਸ ਦੇ ਦੋਹਾਂ ਦੋਸ਼ੀਆਂ ਨੇ ਮਿਤੀ 24 11 25 ਨੂੰ ਪੰਜ ਮੋਟਰਸਾਈਕਲ ਹੋਰ ਚੋਰੀशुदा ਇਹਨਾਂ ਨੇ ਬਰਾਮਦ ਕਰਾਏ ਜੋ ਟੋਟਲ ਸੱਤ ਮੋਟਰਸਾਈਕਲ ਬਰਾਮਦ ਹੋ ਚੁੱਕੇ ਹਨ ਪਤੀਜ ਉਹਨੂੰ ਕਾਬੂ ਕਰਨ ਵਾਸਤੇ ਛਾਪੇਮਾਰੀ ਕੀਤੀ ਜਾ ਰਹੀ ਹੈ ਕਾਬੂ ਕਰਕੇ ਹੋ ਸਕਦਾ ਹੈ ਨਾ ਪਾਸੋਂ ਹੋਰ ਵੀ ਮੋਟਰਸਾਈਕਲ ਚੋਰੀ ਛੋੜਾ ਬਰਾਮਦ ਕੀਤੀ ਜਾ ਰਹੀ ਹੈ ਇਹਨਾਂ ਦਾ ਪਹਿਲਾਂ ਟ੍ਰੈਕਲ ਹੋੜ ਪੀਏ ਜੋ ਦਿਲਪੀਤ ਦੇਲਾ ਇਹ ਸ਼੍ਰੀ ਅਰਮਨਪੁਰ ਦੇ ਮਕਦਮੇ ਵਿੱਚ ਮਾਨਯੋਗ ਅਦਾਲਤ ਵੱਲੋਂ ਪੀਓ ਡਿਕਲੇਅਰ ਵੀ ਹੋ ਚੁੱਕਾ ਹੈ ਜਿਸ ਵਿੱਚ ਵੀ ਇਹਦੀ ਗ੍ਰਿਫਤਾਰੀ ਬਾਕੀ ਹੈ ਤੇ ਇਸ ਤੋਂ ਇਲਾਵਾ ਇਹ ਨਸ਼ੇੰਦੂ ਪੀੜ ਤੇ ਹੀ ਨਸ਼ੇ ਦੀ ਆਦੀ ਹੀ ਉਹਦੀ ਪੂਰਤੀ ਵਾਸਤੇ ਮੋਟਰਸਾਈਕਲ ਚੋਰੀ ਕਰਕੇ ਅੱਗੇ ਵੇਚਣ ਦੀ ਕੋਸ਼ਿਸ਼ ਕਰਦੇ ਪਰ ਕਿੰਨੇ ਚਿਰ ਤੋਂ ਕੰਮ ਕਰ ਰਹੇ ਸੀ ਇੱਕ 5-6 ਮਹੀਨੇ ਤੋਂ ਲਗਭਗ ਅੱਗੇ ਪਛੇ ਚੱਲ ਰਹੀ ਹੈ ਜੋ ਵੀ ਸਾਹਮਣੇ ਆਉਣਗੇ ਫਿਰ ਦੇਖ ਲਾਂਗੇ ਕੀ ਹੁੰਦਾ ਹੈ ਕਿ ਅਵੇ ਇਹਨਾਂ ਨੇ 7 ਚੋਰੀ ਕੀਤੇ ਅੱਗੇ ਵੇਚਣ ਦੀ ਪ੍ਰਾਗ ਵਿੱਚ ਹੀ ਬਾਟੇ 7 ਦੇ ਸਾਥ ਹੀ ਰਿਕਵਰ ਹੋ ਗਏ ਬਟ ਜਿੱਥੇ ਵੇਚਦੇ ਹਾਂ ਅਜੇ ਜਿਹੜਾ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਜਦੋਂ ਤੌਤੀ ਸੀ ਸਾਹਮਣੇ ਆਇਆ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ